ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਡਿਸਟ੍ਰਿਕਟ ਅਬੋਹਰ ਧਰਮਪੁਰਾ ਤੋਂ ਇੱਕ ਪੇਸ਼ੈਂਟ ਜੁੜੇ ਨੇ। ਇਹ ਮੇਰੇ ਕੋਲ ਲਾਸਟ 11 ਮਹੀਨੇ ਪਹਿਲਾਂ ਆਏ ਸੀਗੇ। ਇਹਨਾਂ ਨੂੰ ਬਹੁਤ ਸਵੀਅਰ backpain ਅਤੇ ਲੱਤ ਦੇ ਵਿੱਚ ਦਰਦ ਸੀ, ਜਿਹਨੂੰ ਸ਼ੈਟਿਕਾ ਪੇਨ ਕਹਿੰਦੇ ਆ। ਔਰ ਉਸ ਤੋਂ ਪਹਿਲਾਂ ਇਹ 3 ਮਹੀਨੇ, ਇਸ ਤੋਂ ਮੇਰੇ ਕੋਲ ਆਉਣ ਤੋਂ 3 ਮਹੀਨੇ ਪਹਿਲਾਂ ਇਹਨਾਂ ਨੇ ਬਹੁਤ ਡਾਕਟਰਾਂ ਨੂੰ ਦਿਖਾਇਆ ਉੱਥੇ ਹਨੂੰਮਾਨਗੜ੍ਹ, ਅਬੋਹਰ, ਜਿਹਦੇ ਵਿੱਚ ਇਹਨਾਂ ਨੂੰ ਕੋਈ ਆਰਾਮ ਨਹੀਂ ਮਿਲਿਆ। ਪਰ ਮੇਰੇ ਕੋਲ ਸਿਰਫ ਇੱਕ ਮਹੀਨਾ ਦਵਾਈ ਖਾਣ ਤੋਂ ਬਾਅਦ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਹੁਣ ਦਵਾਈ ਛੱਡੇ ਨੂੰ ਵੀ ਮੇਰੇ ਖਿਆਲ ਨਾਲ 10 ਮਹੀਨੇ ਹੋ ਗਏ ਆ। 10 ਮਹੀਨਿਆਂ 'ਚ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈ। ਅੱਜ ਇਹ ਮੇਰੇ ਕੋਲ ਇੱਕ ਹੋਰ ਪੇਸ਼ੈਂਟ ਲੈ ਕੇ ਆਏ ਆ, ਜੋ ਇਹਨਾਂ ਦੇ ਰਿਲੇਟਿਵ ਹੈਗੇ ਆ। ਉਹਨਾਂ ਦਾ ਮੇਰੇ ਖਿਆਲ fazilka ਕੋਲ ਪਿੰਡ ਆ, ਕਿਹੜਾ ਜੀ? ਕਿਹੜਾ? ਕਰਨੀ ਖੇੜਾ ਪਿੰਡ ਆ fazilka ਦੇ ਕੋਲੇ। ਉਹਨਾਂ ਨੂੰ ਵੀ ਬੈਕ ਦੀ ਸਮੱਸਿਆ ਸੀ। ਉਹਨਾਂ ਨੂੰ ਡਾਕਟਰਾਂ ਨੇ ਉੱਥੇ ਆਪਰੇਸ਼ਨ ਐਡਵਾਈਸ ਕਰਤਾ ਸੀਗਾ ਅਤੇ ਇਹ ਮੇਰੇ ਤੋਂ ਠੀਕ ਹੋ ਕੇ ਗਏ ਨੇ ਅਤੇ ਤਾਂ ਅੱਜ ਨਵਾਂ ਪੇਸ਼ੈਂਟ ਲੈ ਕੇ ਆਏ ਨੇ। ਔਰ ਉਹਨਾਂ ਦੀ ਤੀਸਰੀ ਸੈਟਿੰਗ ਹੋ, ਤੀਸਰੀ ਵਾਰ ਮੇਰੇ ਕੋਲ ਅੱਜ ਆਏ ਨੇ ਉਹ, ਔਰ ਆਲਮੋਸਟ 75 ਕੁ ਪੈਸੇ ਉਹ ਠੀਕ ਹੈਗੇ ਨੇ, 75 ਪੈਸੇ ਠੀਕ ਹੈਗੇ ਨੇ, ਜਿਹਦੇ ਕਰਕੇ ਅੱਜ ਇਹ ਦੁਬਾਰਾ ਮੈਨੂੰ ਧੰਨਵਾਦ ਵੀ ਕਰਨ ਆਏ ਆ ਔਰ ਮਰੀਜ਼ ਵੀ ਲੈ ਕੇ ਆਏ ਆ। ਆਪਾਂ ਮਰੀਜ਼ ਤੋਂ ਸੁਣਦੇ ਹਾਂ ਨਾ ਜ਼ਬਾਨੀ ਵੀ ਕੀ ਦਿੱਕਤਾਂ ਸੀ, ਕਿੱਥੇ ਕਿੱਥੋਂ ਇਲਾਜ ਕਰਾਇਆ, ਹੁਣ ਕੀ ਦਿੱਕਤ ਹੈ ਇਹਨਾਂ ਨੂੰ।
ਕ੍ਰਿਸ਼ਨਾ ਹੈਗਾ।
ਹਾਂਜੀ।
ਪਿੰਡ ਸਾਡਾ ਧਰਮਪੁਰਾ ਹੈਗਾ।
ਹਾਂਜੀ।
ਮੇਰੇ ਪੈਰ ਦੇ ਲੱਤ ਦੇ ਵਿੱਚ ਦਰਦ, ਕਾਫੀ ਦਰਦ ਸੀ, ਪੇਨ ਦਰਦ ਸੀਗਾ ਅਤੇ ਮੈਂ 2-3 ਮਹੀਨੇ ਦਵਾਈ ਪਹਿਲਾਂ ਖਾਈ ਸੀ ਅਤੇ ਮੇਰੇ ਕੋਈ ਆਰਾਮ ਨਹੀਂ ਆਇਆ। ਅਤੇ ਇਹਨਾਂ ਨੂੰ ਸਾਡੇ ਰਿਸ਼ਤੇਦਾਰ ਸੀ, ਇਹ ਡਾਕਟਰ ਸਾਨੂੰ ਦੱਸਿਆ ਸੀ, ਕਹਿੰਦੇ ਉੱਥੇ ਜਾਓ, ਅਤੇ ਮੇਰੇ ਹੁਣ ਇਹਨਾਂ ਦੇ ਕੋਲੋਂ ਬਿਲਕੁਲ ਆਰਾਮ ਹੈਗਾ ਹੈ। ਅਤੇ ਅੱਜ 3 ਮਹੀਨੇ ਹੋਰ ਕਿਸੇ ਤੋਂ ਖਾਧੀ ਸੀ ਦਵਾਈ, ਖੂਈਆਂ ਸਰਵਰ ਤੋਂ ਲਿੱਤੀ ਸੀ, ਅਬੋਹਰ ਤੋਂ ਲਿੱਤੀ ਸੀ, ਹਨੂੰਮਾਨਗੜ੍ਹ ਤੋਂ ਲਿੱਤੀ ਸੀ ਅਤੇ ਮੇਰੇ ਆਰਾਮ ਨਹੀਂ ਆਇਆ।
ਕਿੰਨਾ ਟਾਈਮ ਦਵਾਈ ਖਾਧੀ ਸੀ ਤੁਸੀਂ?
ਹੁਣ ਮੇਰੇ ਬਿਲਕੁਲ ਆਰਾਮ ਹੈਗਾ।
ਤੇ ਡਾਕਟਰ ਸਾਹਿਬ ਦੀ ਦਵਾਈ ਤੁਸੀਂ ਕਿੰਨਾ ਟਾਈਮ ਖਾਧੀ ਸਾਧੂ ਸਿੰਘ ਹਸਪਤਾਲ ਦੀ?
ਇੱਕ ਮਹੀਨਾ ਹੀ ਖਾਧੀ ਸੀ।
ਇੱਕ ਮਹੀਨਾ। ਤੇ ਕਿੰਨਾ ਟਾਈਮ ਹੋ ਗਿਆ ਤੁਸੀਂ ਠੀਕ ਹੋਏ ਨੂੰ ਤੁਹਾਨੂੰ?
ਮੈਨੂੰ 11 ਮਹੀਨਾ ਹੋ ਗਿਆ ਠੀਕ ਹੋਈ ਨੂੰ।
ਕੋਈ ਪ੍ਰੋਬਲਮ ਨਹੀਂ ਹੈ ਜੀ ਤੁਹਾਨੂੰ?
ਨਹੀਂ, ਮੇਰੇ ਪੈਰ ਬਿਲਕੁਲ ਸਹੀ ਹੈਗਾ, ਕਮਰ ਦਰਦ ਸਹੀ ਹੈ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਡਾਕਟਰ ਸਾਹਿਬ ਕੋਲ ਆਓ?
ਹਾਂ, ਸਾਨੂੰ ਕਹਿੰਦੇ ਆ ਡਾਕਟਰ ਸਾਹਿਬ ਨੂੰ ਧੰਨਵਾਦ ਕਰਦੀ ਹਾਂ ਮੈਂ ਵਾਰ-ਵਾਰ ਵੀ ਮੇਰੇ ਦਰਦ ਬਹੁਤ ਆਰਾਮ ਹੈਗਾ ਹੈ। ਅਤੇ ਮੈਂ ਅੱਜ ਹੋਰ ਮੇਰੀ ਨਣਦ ਨੂੰ ਲੈ ਕੇ ਆਈ ਹਾਂ, ਉਹਨਾਂ ਦਾ ਹੀ ਆਰਾਮ ਹੈਗਾ ਦਰਦ ਨੂੰ, ਅਤੇ ਇਹਨਾਂ ਦਾ ਮੈਂ ਵਾਰ-ਵਾਰ ਧੰਨਵਾਦ ਕਰਦੀ ਹਾਂ।